ਸਾਰੇ ਮੇਰੇ ਪੱਤਰਕਾਰ ਸਾਥੀਆਂ ਦਾ, ਜਿਹੜੇ ਪੱਤਰਕਾਰ ਵੀਰ ਅੱਜ ਸਾਡੇ ਇਸ ਧਰਨੇ ਦੀ ਕਵਰੇਜ ਕਰਨ ਵਾਸਤੇ ਆਏ ਆ। ਇਹ ਧਰਨਾ ਇਹ ਅੱਜ ਪਹਿਲਾ ਦਿਨ ਨਹੀਂ ਹੈਗਾ ਧਰਨੇ ਦਾ। ਇਸ ਤੋਂ ਪਹਿਲਾਂ ਵੀ ਅਸੀਂ ਵੱਖ-ਵੱਖ ਦਿਨ ਤਿੰਨ ਤੋਂ ਚਾਰ ਵਾਰੀ ਅਸੀਂ ਇੱਕ ਵਾਰ ਨੈਸ਼ਨਲ ਹਾਈਵੇ ਅਸੀਂ ਸੋਲਖੀਆਂ ਟੋਲ ਪਲਾਜ਼ਾ ਨੂੰ ਪੂਰਨ ਤੌਰ ਤੇ ਬੰਦ ਕੀਤਾ ਇੱਕ ਦਿਨ ਦੇ ਲਈ, ਤੇ ਦੋ ਦਿਨ ਅਸੀਂ ਚੌਂਕੌਰ ਸਾਹਿਬ ਪੁਲ ਦੇ ਕੋਲ ਗੁਰਦੁਆਰਾ ਸਾਹਿਬ ਮੇਨ ਮਾਰਗ ਦੇ ਉੱਤੇ ਦੋ ਦਿਨ ਉੱਤੇ ਲਗਾਤਾਰ ਉੱਥੇ ਵੀ ਬੰਦ ਕੀਤਾ, ਤੇ ਨਿਰੰਤਰ ਸਾਡਾ ਧਰਨਾ ਉੱਥੇ ਸ਼ਾਂਤਮਈ ਤਰੀਕੇ ਦੇ ਨਾਲ ਜਾਰੀ ਹੈ। ਇਹ ਅਠਾਈ ਤਰੀਕ ਤੋਂ ਲੈ ਕੇ ਅੱਜ ਤੱਕ ਦਾ। ਸਾਨੂੰ ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ ਸੀ ਕਿ ਜਿਹੜੀ ਕੰਦੋਲਾ ਪਿੰਡ ਆ, ਸ਼੍ਰੀ ਚੌਂਕੌਰ ਸਾਹਿਬ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਮਹਾਨ ਪਵਿੱਤਰ ਧਰਤੀ, ਉਸ ਧਰਤੀ ਤੋਂ ਕੰਦੋਲੇ ਪਿੰਡ ਦੇ ਮੌਜੂਦਾ ਸਰਕਾਰ ਦੇ ਸਰਪੰਚ ਨੇ ਇੱਕ ਸੋਲਾਂ ਸਾਲ ਦੀ ਨਾਬਾਲਗ ਬੱਚੀ ਦੇ ਨਾਲ ਦੁਸ਼ਕਰਮ ਕੀਤਾ, ਬਲਾਤਕਾਰ ਜਿਹੀ ਨਿੰਦਣਯੋਗ ਘਟਨਾ ਕੀਤੀ ਆ। ਉਸ ਤੋਂ ਬਾਅਦ ਉਹ ਸੋਲਾਂ ਤਰੀਕ ਨੂੰ ਐਫ ਆਈ ਆਰ ਹੁੰਦੀ ਹੈ ਤੇ ਗਿਆਰਾਂ ਇਹ ਫਰਵਰੀ ਦੀ ਇਹ ਘਟਨਾ, ਉਹ ਦੋਸ਼ੀ ਹੁਣ ਤੱਕ ਫਰਾਰ ਆ। ਅੱਜ ਵੀ ਪੁਲਿਸ ਦੀ ਜਿਹੜੀ ਢਿੱਲੀ ਮੱਠੀ ਕਾਰਵਾਈ ਆ, ਅਸੀਂ ਸਾਰੀਆਂ ਸਮਾਜਿਕ ਤੇ ਰਾਜਨੀਤਿਕ ਧਾਰਮਿਕ ਜਥੇਬੰਦੀਆਂ ਅੱਜ ਐਸਐਸਪੀ ਦਫ਼ਤਰ ਦਾ ਘਿਰਾਓ ਕਰਨ ਆਈਆਂ। ਇਹਦਾ ਕਾਰਨ ਕੀ ਆ ਕਿ ਸਾਨੂੰ ਐਸਐਸਪੀ ਸਾਹਿਬ ਵੱਲੋਂ ਜਿਹੜੀ ਮੈਡਮ ਸੀਗੇ ਐਸਪੀ ਮੈਡਮ, ਤੇ ਉਸ ਤੋਂ ਨਾਲ ਸਾਡੇ ਐਸਪੀ ਸਾਹਿਬ ਆਪਣੇ ਹੁੰਦਲ ਜੀ ਉਹ ਆਏ ਸੀਗੇ, ਰਾਜਪਾਲ ਹੁੰਦਲ ਜੀ, ਇਸ ਆਸ਼ਵਾਸਨ ਦਿੱਤਾ ਸੀ ਕਿ ਅਸੀਂ ਸੋਮਵਾਰ ਤੱਕ ਅਸੀਂ ਦੋਸ਼ੀਆਂ ਨੂੰ ਫੜ ਕੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਕਰਾਂਗੇ, ਜੋ ਉਹਨਾਂ ਨਾਲ ਬਣਦੀ ਸਜ਼ਾ ਹੈ ਉਹਨਾਂ ਨੂੰ ਦਵਾਵਾਂਗੇ। ਪਰ ਅੱਜ ਪੁਲਿਸ ਪ੍ਰਸ਼ਾਸਨ ਦੀ ਢਿੱਲੀ ਮੱਠੀ ਕਾਰਵਾਈ ਤੇ ਉਹਨਾਂ ਦੇ ਝੂਠੇ ਜਿਹੜੇ ਮਿੱਟੀ ਦੇ ਗੁੱਡੇ ਸਾਨੂੰ ਦਿੰਦੇ ਸੀਗੇ। ਅਸੀਂ ਭਗਤ ਸਿੰਘ ਦੇ ਵਾਰਸ ਆ, ਅਸੀਂ ਭਗਤ ਸਿੰਘ ਦੇ ਵਾਰਸ ਆ, ਅਸੀਂ ਬਾਬਾ ਸਾਹਿਬ ਅੰਬੇਡਕਰ ਦੀ ਵਿਚਾਰਧਾਰਾ ਤੇ ਚੱਲਣ ਵਾਲੇ ਲੋਕ ਆ। ਅੱਜ ਬਾਬਾ ਸਾਹਿਬ ਦੀ ਧੀ ਪੁਕਾਰ ਕਰ ਰਹੀ ਆ ਕਿ ਮੈਨੂੰ ਇਨਸਾਫ ਦੇਵੇ। ਇਹ ਇੱਕ ਧੀ ਨਹੀਂ ਹੈਗੀ, ਇਸ ਦੇ ਪਿੱਛੇ ਹਜ਼ਾਰਾਂ ਧੀਆਂ ਨੇ। ਇਸ ਕੰਦੋਲੇ ਪਿੰਡ ਦੇ ਵਿੱਚ ਵੀ ਕਹਿ ਦੇਣਾ ਚਾਹੁੰਦਾ ਏ ਕਿ ਜਿਹੜੇ ਧਾਰਮਿਕ ਲੋਕਾਂ ਨੇ ਦਬਾਅ ਪਾਇਆ ਕਿ ਹੋਰ ਵੀ ਕੁਝ ਬੱਚੀਆਂ ਸੀਗੀਆਂ ਜਿਹੜੀਆਂ ਗੁੰਮਨਾਮ ਨੇ ਇਸ ਪਿੰਡ ਦੇ ਵਿੱਚ, ਜਿਸ ਦੇ ਨਾਲ ਇਸ ਦੋਸ਼ੀ ਨੇ ਦੁਸ਼ਕਰਮ ਕੀਤਾ, ਇਹਨੂੰ ਜਲਦੀ ਤੋਂ ਜਲਦੀ ਅਰੈਸਟ ਕਰਕੇ ਇਸ ਦੋਸ਼ੀ ਨੂੰ ਬਣਦੀ ਬਣਦੀ ਜਿਹੜੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ।
ਅਹ ਜੇਕਰ ਦੋਸ਼ੀ ਫੜਿਆ ਜਾਂਦਾ ਤਾਂ ਅੱਜ ਇਹ ਨੌਬਤ ਨਾ ਆਉਂਦੀ ਕਿ ਅੱਜ ਅਸੀਂ ਐਸਐਸਪੀ ਦਫ਼ਤਰ ਤੇ ਡੀਸੀ ਦਫ਼ਤਰ ਦੇ ਗੇਟ ਦੇ ਮੂਹਰੇ ਬੈਠੇ ਹੁੰਦੇ। ਉਸ ਦੋਸ਼ੀ ਦੇ ਸ਼ੁਰੂ ਤੋਂ ਹੀ ਵੱਖ-ਵੱਖ ਪਾਰਟੀਆਂ ਨਾਲ ਲਿੰਕ ਰਹੇ ਆ, ਅਕਾਲੀ ਦਲ ਕਹਿ ਲਓ ਜਾਂ ਫਿਰ ਕਾਂਗਰਸ, ਕਾਂਗਰਸ ਤੋਂ ਬਾਅਦ ਹੁਣ ਮੌਜੂਦਾ ਸੱਤਾਧਾਰੀ ਸਰਕਾਰ, ਸਾਰੀਆਂ ਪਾਰਟੀਆਂ ਵਿੱਚ ਉਹਦਾ ਦਬਦਬਾ ਰਿਹਾ ਰਿਹਾ। ਇਹ ਤਾਂ ਹੁਣ ਮੌਜੂਦਾ ਪਾਰਟੀਆਂ ਜਿਹੜੇ ਆ ਜਿੰਨੀਆਂ ਵੀ ਉਹੀ ਦੱਸ ਸਕਦੇ ਆ ਕਿ ਉਹਦਾ ਦਬਦਬਾ ਕਿਉਂ ਸੀ, ਕਿ ਕੱਲ ਕੱਲੀ ਰੋਟੀ ਤੱਕ ਇਹ ਗੱਲ ਸੀਮਿਤ ਸੀ ਕਿ ਉਹਦੇ ਹੋਰ ਵੀ ਕੋਈ ਗੈਰ ਕਾਨੂੰਨੀ ਲਿੰਕ ਸਨ ਤਾਂ ਜੋ ਉਹਨੂੰ ਇੱਕ ਐਡੀ ਬੜੀ ਸਹਿ ਦਿੱਤੀ ਜਾਂਦੀ ਸੀ। ਸੋ ਅੱਜ ਅਸੀਂ ਬੈਠੇ ਆ ਇੱਕ ਉਸ ਬੱਚੀ ਲਈ ਇਨਸਾਫ ਲੈਣ ਲਈ ਜਿਹੜੀ ਅਜੇ ਸੋਲਾਂ ਕੁ ਸਾਲ ਦੀ ਆ, ਗਿਆਰ੍ਹਵੀਂ ਜਮਾਤ ਚ ਪੜ੍ਹਦੀ ਆ। ਬੱਚੀ ਤਾਂ ਕਹਿੰਦੇ ਆ, ਕਈ ਬੰਦੇ ਕੁੜੀ ਸ਼ਬਦ ਵਰਤਦੇ ਆ ਕਿਉਂਕਿ ਉਹ ਨਾਬਾਲਗ ਆ, ਜਦੋਂ ਤੱਕ ਬਾਲਗ ਨਹੀਂ ਹੁੰਦੀ ਉਹਨੂੰ ਆਪਾਂ ਕੁੜੀ ਵੀ ਨਹੀਂ ਕਹਿ ਸਕਦੇ। ਅੱਜ ਬੱਚੀ ਆ ਤੇ ਇੱਕ ਪਾਸੇ ਬੱਚੀ ਆ ਤੇ ਦੂਜੇ ਪਾਸੇ ਤਕਰੀਬਨ ਪੰਜਾਹ ਦੀ ਉਮਰ ਨੂੰ ਢੁਕਣੇ ਵਾਲਾ ਸਰਪੰਚ ਆ, ਜਿਹਨੂੰ ਪਿੰਡ ਦੇ ਲੋਕਾਂ ਨੇ ਬੜੇ ਫਤਵੇ ਨਾਲ ਸਰਪੰਚ ਬਣਾਇਆ, ਪਰ ਜੋ ਉਹਨੇ ਕਾਰਨਾਮਾ ਕੀਤਾ ਉਹਦੇ ਲਈ ਉਹਦਾ ਪਰਿਵਾਰ ਤਾਂ ਦੁਖੀ ਹੋਆ, ਪੀੜਤ ਬੱਚੀ, ਉਹਦਾ ਪਰਿਵਾਰ ਤੇ ਹੋਰ ਸਮਾਜ ਸੇਵੀ ਸੰਸਥਾਵਾਂ ਸਾਰੀ ਦੁਖੀਆਂ ਕਿ ਉਹ ਬੰਦਾ ਅਜੇ ਤੱਕ ਗ੍ਰਿਫਤ ਨਹੀਂ ਹੈਗਾ। ਗ੍ਰਿਫਤ ਨਾ ਆਉਣ ਦਾ ਕਾਰਨ ਵੀ ਪੁਲਿਸ ਦੀ ਨਾਕਾਮੀ ਆ, ਕਿਉਂਕਿ ਜੇ ਪੁਲਿਸ ਨੇ ਸਹੀ ਸਮੇਂ ਤੇ ਉਹ ਬੰਦੇ ਨੂੰ ਨਕੇਲ ਕਸੀ ਹੁੰਦੀ ਜਾਂ ਉਹਨੂੰ ਪੜਿਆ ਫੜਿਆ ਹੁੰਦਾ ਤਾਂ ਅੱਜ ਇਹ ਨੌਬਤ ਨਾ ਆਉਂਦੀ ਕਿ ਅੱਜ ਇਹ ਧਰਨਾ ਲੱਗਦਾ।
ਅੱਜ ਇੱਕ ਮਹੀਨਾ ਹੋ ਚੁੱਕਿਆ ਪੂਰਾ।
ਬਿਲਕੁਲ ਜੀ, ਅੱਜ ਗਿਆਰਾਂ ਮਾਰਚ ਆ, ਗਿਆਰਾਂ ਤਰੀਕ ਨੂੰ ਇੱਕ ਘਿਨਾਉਣਾ ਕੰਮ ਪਿੰਡ ਦੇ ਸਰਪੰਚ ਵੱਲੋਂ ਕੀਤਾ ਗਿਆ ਸੀ ਤੇ ਸੋਲਾਂ ਤਰੀਕ ਨੂੰ ਐਫ ਆਈ ਆਰ ਹੁੰਦੀ ਆ। ਇਹਦੇ ਵਿੱਚ ਇਹ ਵੀ ਦੱਸਣੇ ਵਾਲੀ ਗੱਲ ਆ ਕਿ ਸੋਲਾਂ ਤਰੀਕ ਨੂੰ ਜਦੋਂ ਐਫ ਆਈ ਆਰ ਤੋਂ ਬਾਅਦ ਕਿਸੇ ਵੀ ਘਟਨਾ ਦੀ ਜਿਹੜੀ ਜਾਂਚ ਉਹ ਚੌਵੀ ਘੰਟੇ ਦੇ ਵਿੱਚ ਵਿੱਚ ਕਰਨੀ ਹੁੰਦੀ ਆ, ਪਰ ਮੌਜੂਦਾ ਜਿਹੜਾ ਉੱਥੇ ਦਾ ਪੁਲਿਸ ਪ੍ਰਸ਼ਾਸਨ ਤਾਂ ਉਹ ਕ੍ਰਾਈਮ ਸਪੌਟ ਤੇ ਉਸ ਸਮੇਂ ਜਾਂਦਾ ਜਦੋਂ ਇਲਾਕਾ ਧਰਨਾ ਲਾ ਕੇ ਬੈਠ ਜਾਂਦਾ। ਧਰਨਾ ਕਾਰੀਆਂ ਦੇ ਦਬਾਅ ਹੇਠ ਪੁਲਿਸ ਪ੍ਰਸ਼ਾਸਨ ਕ੍ਰਾਈਮ ਸਪੌਟ ਤੇ ਉਸ ਸਮਰਾਲੇ ਵਾਲੇ ਹੋਟਲ ਤੇ ਜਾਂਦਾ। ਪਹਿਲਾਂ ਉਹਨਾਂ ਨੇ ਆਪਣੀ ਕੋਈ ਜ਼ਿੰਮੇਵਾਰੀ ਨਿਭਾਈ, ਕਿਉਂਕਿ ਉਹ ਬਚਾਉਣਾ ਚਾਹੁੰਦੇ ਸਨ। ਇਹ ਸਾਬਤ ਹੁੰਦਾ ਹੈ ਕਿ ਉਹ ਇਸ ਦੋਸ਼ੀ ਨੂੰ ਕਿਸੇ ਨਾ ਕਿਸੇ ਤਰੀਕੇ ਦਾ ਸਿਆਸੀ ਜਾਂ ਇਸ ਕੇਸ ਵਿੱਚ ਲਾਭ ਦੇਣਾ ਚਾਹੁੰਦੇ ਸਨ।
ਸਲਾਖਾਂ ਦੇ ਪਿੱਛੇ ਬਚਾਉਣ ਦੇ ਲਈ ਤੇ ਉਹਦੇ ਖਿਲਾਫ ਕੇਸ ਦੀ ਕਾਰਵਾਈ ਪੂਰੇ ਵਧੀਆ ਤਰੀਕੇ ਨਾਲ ਕਰਾ ਕੇ ਉਹਨੂੰ ਸਜ਼ਾ ਦਿਵਾਵਾਂਗੇ। ਧੰਨਵਾਦ।
ਇਸ ਧਰਨੇ ਦੇ ਵਿੱਚ ਵੱਖ-ਵੱਖ ਪਾਰਟੀਆਂ ਤੋਂ ਅਹੁਦੇਦਾਰ ਆਏ ਹੋਏ, ਜਥੇਬੰਦੀਆਂ ਤੋਂ, ਢਾਡੀ ਤੋਂ, ਬੀਬੀਆਂ ਮੇਰੀਆਂ ਭੈਣਾਂ ਕੰਦੋਲੇ ਤੋਂ, ਹੋਰ ਕਮੇਟੀ ਮੈਂਬਰ ਸਾਰੇ ਜੋ ਜ਼ਿੰਮੇਵਾਰ ਹੈ ਇਸ ਧਰਨੇ ਤੇ ਆਏ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਜੋ ਅਗਲਾ ਪ੍ਰੋਗਰਾਮ ਹੈ ਤੁਹਾਨੂੰ ਜਲਦ ਦਿੱਤਾ ਜਾਊਗਾ, ਇਸ ਤਰ੍ਹਾਂ ਹੀ ਸਾਡਾ ਸਾਥ ਦੇਣਾ। ਤੇ ਮੈਂ ਜੋ ਸਾਡੀ ਪ੍ਰੈਸ ਮੀਡੀਆ, ਮੈਂ ਉਹਦਾ ਵੀ ਧੰਨਵਾਦ ਕਰਦਾ ਵਿਸ਼ੇਸ਼ ਰੂਪ ਤੇ।